ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਆ ਮੈਂ ਬਹੁਤ ਘੱਟ ਰੇਟਾਂ ਵਿੱਚ ਵੈਡਿੰਗ ਸਪੈਸ਼ਲ ਲੈ ਕੇ ਆਈ ਹਾਂ। ਔਰਗੈਂਜ਼ਾ ਦੀ ਸ਼ਰਟ ਮਿਲੇਗੀ ਹੈਂਡ ਵਰਕ ਦੇ ਨਾਲ, ਪਿਓਰ ਸ਼ਿਫੋਨ ਦਾ ਦੁਪੱਟਾ ਤੁਹਾਨੂੰ ਮਿਲੇਗਾ, ਸ਼ੈਂਟੂਨ ਦਾ ਬਾਟਮ ਮਿਲੇਗਾ। 1690 ਰੁਪਏ ਦਾ ਰੇਟ ਹੈ। ਚਾਰ ਰੰਗਾਂ ਵਿੱਚ ਇਹ ਸੂਟ ਆਏਗਾ, ਚਾਰੋਂ ਰੰਗ ਬਹੁਤ ਪਿਆਰੇ ਨੇ, orange, yellow, maroon, reddish maroon ਤੇ ਗ੍ਰੀਨ ਕਲਰ। ਚਾਰ ਰੰਗ ਨੇ ਤੇ ਚਾਰੇ ਰੰਗ ਹੀ ਬਹੁਤ ਪਿਆਰੇ, ਸੋਹਣੇ ਤੇ ਸੋਬਰ ਨੇ। ਰੰਗ ਬਹੁਤ ਪਿਆਰੇ ਨੇ ਤੇ ਰੰਗ ਇਹਨਾਂ ਵਿੱਚ ਚਾਰ ਆਉਣਗੇ। 1690 ਰੁਪਏ ਦਾ ਰੇਟ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਮੈਂ ਨੰਬਰ ਦਿੱਤਾ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਸਾਰੇ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਫੁੱਲ ਵੀਡੀਓ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਵੇਂ ਦੇ ਪੈਟਰਨ, ਕਿਵੇਂ ਦੇ ਡਿਜ਼ਾਈਨ ਦੇ ਵਿੱਚ, ਕਿਵੇਂ ਦੇ ਰੰਗਾਂ ਵਿੱਚ ਐਡ ਕੀਤੇ ਨੇ। ਕੁਛ ਵਿੱਚ ਦੋ ਦੋ ਰੰਗ ਆਉਣਗੇ, ਸਿੰਗਲ ਸਿੰਗਲ ਕਲਰ ਵੀ ਆਏਗਾ। ਇਹ ਵਾਲਾ ਸਿੰਗਲ ਕਲਰ ਵਿੱਚ ਤੁਹਾਨੂੰ ਸੂਟ ਮਿਲੇਗਾ 3000 ਰੁਪਏ ਦੇ ਵਿੱਚ। ਸਿੰਗਲ ਕਲਰ ਹੈ, ਬਹੁਤ ਪਿਆਰਾ ਕਲਰ ਹੈ ਵੀ। ਇਹ ਵਾਲੇ ਜਿਹੜੇ ਸੂਟ ਨੇ, ਵੀ ਨੈਕ ਦੇ ਵਿੱਚ ਡਿਜ਼ਾਈਨ ਦੇ ਵਿੱਚ ਤੁਹਾਨੂੰ ਔਰਗੈਂਜ਼ਾ ਦੀ ਸ਼ਰਟ ਵਿੱਚ ਵਰਕ ਮਿਲੇਗਾ, ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ, ਸ਼ੈਂਟੂਨ ਦਾ ਤੁਹਾਨੂੰ ਬਾਟਮ ਮਿਲੇਗਾ। ਦੁਪੱਟੇ ਤੇ ਤੁਹਾਨੂੰ ਲਟਕਣ ਲੱਗੀਆਂ ਮਿਲਣਗੀਆਂ, ਸ਼ਿਫੋਨ ਦੇ ਦੁਪੱਟੇ ਤੇ ਲੈਸ ਲੱਗੀ ਹੈ ਚਾਰੋਂ ਸਾਈਡਾਂ ਤੇ, ਘੇਰੇ ਤੇ ਵਰਕ ਹੈ, ਗਲਾ ਵੀ ਨੈਕ ਬਣਿਆ ਮਿਲੇਗਾ। ਉਹਦਾ ਰੇਟ 1600 ਸੀ। ਇਹ ਵਾਲੀ ਜਿਹੜੀ ਵਾਈਟ ਐਮਬ੍ਰੋਇਡਰੀ ਨਾਲ ਨਵੀਂ ਕਲੈਕਸ਼ਨ ਆਈ ਹੈ, ਬਹੁਤ ਸੋਹਣੇ ਰੰਗ ਨੇ, 1450 ਰੁਪਏ ਦਾ ਰੇਟ ਹੈ। ਚਾਰ ਰੰਗਾਂ ਵਿੱਚ ਆਏਗੀ, ਰਸਟ, ਪਰਪਲ, ਮਜੰਟਾ ਤੇ ਮੈਰੂਨ। ਇਹਦਾ ਔਰਗੈਂਜ਼ਾ ਦੀ ਸ਼ਰਟ ਹੈ, ਹੈਂਡ ਵਰਕ ਆਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈ, ਸ਼ੰਟੂਨ ਦਾ ਬਾਟਮ ਹੈ। ਰੰਗ ਇਹਦੇ ਵਿੱਚ ਵੀ ਚਾਰ ਨੇ ਤੇ ਚਾਰੇ ਰੰਗ ਬਹੁਤ ਪਿਆਰੇ ਨੇ। ਦੁਪੱਟੇ ਤੇ ਤੁਹਾਨੂੰ ਵਾਈਟ ਲੈਸ ਲੱਗੀ ਮਿਲੇਗੀ, ਸਲੀਵਸ ਤੇ ਵਰਕ ਹੈ, ਘੇਰੇ ਤੇ ਤੁਹਾਨੂੰ ਪਰਲ ਲੈਸ ਜਿਹੜੀ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਹੀ ਹੈ, ਉਹ ਲੱਗੀ ਮਿਲੇਗੀ। ਸਾਰਿਆਂ ਸੂਟਾਂ ਦੀ ਓਪਨ ਪਿਕਚਰ ਵੀ ਇੱਥੇ ਮੈਂ ਤੁਹਾਨੂੰ ਸ਼ੋਅ ਕਰ ਦਿੱਤੀ ਹੋਈ ਹੈ। ਦੋ ਰੰਗਾਂ ਦੇ ਵਿੱਚ ਪਿਓਰ ਰਸ਼ੀਅਨ ਸਿਲਕ ਦੀ ਸ਼ਰਟ ਵਿਦ ਵਰਕ ਦੇ ਨਾਲ ਆਏਗੀ, ਘੇਰੇ ਤੇ ਵਰਕ ਹੈ, ਸੌਰੀ, ਗਲੇ ਤੇ ਵਰਕ ਹੈ। ਦੋ ਰੰਗ ਨੇ, ਡਿਜ਼ਾਈਨਰ ਦੁਪੱਟਾ ਆਏਗਾ, ਸ਼ੈਂਟੂਨ ਦਾ ਬਾਟਮ ਹੈ, 1230 ਰੁਪਏ ਦਾ ਰੇਟ ਹੈ। ਦੋ ਰੰਗ ਨੇ, ਦੁਪੱਟਾ ਬਹੁਤ ਪਿਆਰਾ ਹੈ, ਦੁਪੱਟੇ ਤੇ ਵੀ ਤੁਹਾਨੂੰ ਪਰਲ ਲੈਸ ਜਿਹੜੀ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਹੀ ਹੈ, ਉਹ ਲੱਗੀ ਮਿਲੇਗੀ ਤੇ ਸ਼ਰਟ ਦੇ ਘੇਰੇ ਤੇ ਵੀ ਉਹੀ ਲੈਸ ਸੇਮ ਤੁਹਾਨੂੰ ਲੱਗੀ ਜਿਹੜੀ ਕਿ ਮਿਲੇਗੀ। ਇਹ ਵਾਲਾ ਵੀ ਚਾਰ ਰੰਗਾਂ ਵਿੱਚ ਪਿਓਰ ਗਲਾਸ ਔਰਗੈਂਜ਼ਾ ਦੀ ਸ਼ਰਟ ਵਿਦ ਹੈਂਡ ਵਰਕ ਨਾਲ ਸੂਟ ਆਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈ, ਸ਼ੈਂਟੂਨ ਦਾ ਬਾਟਮ ਹੈ, 1350 ਰੁਪਏ ਦਾ ਰੇਟ ਹੈ। ਬਾਕੀ ਸੂਟ ਸਾਰੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਦੇ ਸਾਰੇ ਸੂਟ ਅਵੇਲੇਬਲ ਨੇ। ਤੁਸੀਂ ਅਗਰ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ, ਉਸ ਨੰਬਰ 'ਤੇ ਚਾਹੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ।
ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੀ ਜਿਹੜੀਆਂ ਨੇ ਸ਼ਿਮਰ ਸੂਟ ਆਲ ਓਵਰ ਤੁਹਾਨੂੰ ਮਿਲੇਗਾ, ਚਿਨੌਨ ਦਾ ਦੁਪੱਟਾ ਮਿਲੇਗਾ, ਸਲੀਵਸ 'ਤੇ ਵਰਕ ਆਏਗਾ, ਸਲਵਾਰ 'ਤੇ ਵੀ ਵਰਕ ਆਏਗਾ। 2500 ਇਹਦਾ ਰੇਟ ਹੈ, ਸਿੰਗਲ ਕਲਰ ਇਹਦੇ ਵਿੱਚ ਹੈ। ਵੈਲਵਟ ਸ਼ਰਟ, ਟੈਬੀ ਸਲਵਾਰ ਤੇ ਨੈਟ ਸਿੱਪੀ ਦੁਪੱਟਾ ਤੁਹਾਨੂੰ ਮਿਲੇਗਾ 2400 ਦੇ ਵਿੱਚ। ਰੰਗ ਇਹਦੇ ਵਿੱਚ ਇੱਕ ਹੈ। ਇਹ ਵਾਲਾ ਸੂਟ ਵੀ ਤੁਹਾਨੂੰ ਸਿੰਗਲ ਕਲਰ ਵਿੱਚ ਮਿਲੇਗਾ 2700 ਦੇ ਵਿੱਚ। ਸ਼ਿਮਰ ਦੀ ਸ਼ਰਟ ਹੈ, ਸ਼ਿਮਰ ਦਾ ਬਾਟਮ, ਸ਼ਿਮਰ ਦਾ ਦੁਪੱਟਾ, ਸਿੰਗਲ ਸਿੰਗਲ ਕਲਰ ਨੇ। ਇਹ ਸਾਰੇ ਸੂਟ ਹੈਂਡ ਵਰਕ ਵਾਲੇ ਨੇ ਤੇ ਆਹ 2600 ਦੇ ਵਿੱਚ ਤੁਹਾਨੂੰ ਮਿਲੇਗਾ ਪਿੰਕ ਕਲਰ ਦਾ। ਇਹਨਾਂ ਦੇ ਜਿਹੜੇ ਰੰਗ ਨੇ ਸਿੰਗਲ ਸਿੰਗਲ ਹੀ ਤੁਹਾਨੂੰ ਮਿਲ ਜਾਣਗੇ, ਬਾਕੀ ਇਹਦੇ 'ਚ ਅਜੇ ਹੋਰ ਚੋਇਸਸ ਨਹੀਂ ਆਈਆਂ। ਟੈਬੀ ਸਿਲਕ ਵਿੱਚ ਤੁਹਾਨੂੰ ਚਿਨੌਨ ਤੇ ਦੁਪੱਟੇ ਵਾਲਾ 2700 ਦੇ ਵਿੱਚ ਹੈਂਡ ਵਰਕ ਵਾਲਾ ਸੂਟ ਮਿਲੇਗਾ ਸਿੰਗਲ ਕਲਰ ਨਾਲ। ਔਰਗੈਂਜ਼ਾ ਸ਼ਰਟ ਤੇ ਟੈਬੀ ਸਲਵਾਰ, ਔਰਗੈਂਜ਼ਾ ਬੂਟੀ ਦੁਪੱਟਾ 2700 ਦੇ ਵਿੱਚ, ਇਹ ਵੀ ਤੁਹਾਨੂੰ ਸਿੰਗਲ ਕਲਰ ਦੇ ਵਿੱਚ ਮਿਲੇਗਾ। ਜਿਵੇਂ ਕਿ ਮੈਂ ਦੱਸਿਆ ਕਿ ਇਹਨਾਂ ਵਿੱਚ ਕਲਰ ਸਿੰਗਲ ਸਿੰਗਲ ਹੀ ਨੇ। ਇਹ ਹੁਣ ਚਾਰ ਰੰਗ ਇਹਦੇ ਵਿੱਚ ਆਏ ਨੇ। ਬਨਾਰਸੀ ਸ਼ਰਟ ਹੈ, ਟੈਬੀ ਬਾਟਮ ਹੈ, ਚਿਨੌਨ ਦਾ ਡਿਊ ਡ੍ਰੌਪਸ ਵਾਲਾ ਦੁਪੱਟਾ। ਤੇ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.